ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅਸੀਂ ਸਿੱਧੂ ਬੁਟੀਕ ਬਰਨਾਲਾ ਤੋਂ। ਅੱਜ ਆਪਾਂ ਫੇਰ ਕਾਟਨ ਦੇ ਸੂਟ ਲੈ ਕੇ ਆਏ ਹਾਂ ਜੀ ਤੇ ਆਪਾਂ ਲੈਸ ਪ੍ਰਾਈਸ ਦੇ ਵਿੱਚ ਸੂਟ ਦੇਣੇ ਆ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣੇ ਆ ਵੀ ਸਾਡੇ ਸੂਟ ਕਿੱਦਾਂ ਦੇ ਲੱਗਦੇ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਤੋਂ ਅੱਗੇ ਦੇਖ, ਪੂਰੀ ਵੀਡੀਓ ਦੇਖਿਆ ਕਰੋ। ਆਪਾਂ ਨੂੰ ਭੈਣਾਂ ਨੂੰ ਬਹੁਤ ਇਹ ਰਿਕੁਐਸਟ ਕਰਦੇ ਆ, ਵੀਡੀਓ ਪੂਰੀ ਦੇਖਿਆ ਕਰੋ ਤੇ ਅੱਗੇ ਸ਼ੇਅਰ ਕਰਿਆ ਕਰੋ ਭੈਣਾਂ ਤੱਕ, ਤਾਂ ਕਿ ਹੋਰ ਭੈਣਾਂ ਦੇ ਫਾਇਦੇ ਹੋ ਸਕਣ। ਤੇ ਆਪਾਂ ਅੱਜ ਲੈਸ ਪ੍ਰਾਈਸ ਦੇ ਵਿੱਚ ਸੂਟ ਦੇਣੇ ਆ ਜੀ। ਪਿਓਰ ਕਾਟਨ ਦੇ ਸੂਟ ਹੈਗੇ, ਨਿਊ ਸਟਾਫ ਆ ਗਿਆ ਆਪਣੇ ਕੋਲੇ ਸਾਰਾ। ਥੋੜੀ ਪ੍ਰੋਬਲਮ ਚੱਲ ਰਹੀ ਸੀਗੀ ਸਿਹਤ ਪੱਖੋਂ, ਤਾਂ ਕਰਕੇ ਆਪਾਂ ਵੀਡੀਓ ਤੋਂ ਲੇਟ ਹੋ ਗਏ ਆ। ਤੇ ਇਹ ਬਰੀਕ ਬੂਟੀ ਦੇ ਸੂਟ ਹੈ ਜੀ, ਬਹੁਤ ਹੀ ਸੋਹਣੇ ਬਰੀਕ ਪ੍ਰਿੰਟ। ਭੈਣਾਂ ਦੀ ਡਿਮਾਂਡ ਸੀਗੀ ਵੀ ਬਰੀਕ ਪ੍ਰਿੰਟ ਦੇ ਸੂਟ ਆਉਣ। ਤੇ ਇਹ ਤੁਸੀਂ ਚੈੱਕ ਕਰ ਸਕਦੇ ਹੋ ਜੀ, ਸਪੋਰਟ ਦੀ ਕਾਟਨ ਰਹਿਣੀ ਹੈ, ਸਾਰੀ ਸੌ ਪਰਸੈਂਟ ਕਾਟਨ ਹੈ ਵਧੀਆ ਵਾਲੀ। ਇਹ ਸਾਰੇ ਸੂਟ ਬਹੁਤ ਹੀ ਸੋਹਣੇ ਰਹਿਣੇ ਆ ਜੀ। ਸਾਰੀਆਂ ਭੈਣਾਂ ਨੂੰ ਪਤਾ ਜਿਹੜੇ ਆਪਣੇ ਤੋਂ ਬਾਏ ਕਰਦੇ ਹੈਗੇ ਵੀ ਆਪਣੇ ਸੂਟ ਕਿੱਦਾਂ ਦੇ ਹੁੰਦੇ ਹੈਗੇ, ਤੇ ਕੋਈ ਹਲਕਾ ਫੁਲਕਾ ਮਾਲ ਆਪਾਂ ਸੇਲ ਨਹੀਂ ਕਰਦੇ ਜੀ। ਬਹੁਤ ਹੀ ਵਧੀਆ ਸਪੋਰਟ ਦੀ ਕਾਟਨ ਰਹਿਣੀ ਹੈ ਤੇ ਰੇਟ ਸਿਰਫ ਆਪਾਂ ਇਸ ਵਾਰ ਪੰਜ ਸੌ ਰੁਪਏ ਰੱਖਿਆ ਜੀ। ਫ੍ਰੀ ਸ਼ਿਪਿੰਗ ਹੋਵੇਗੀ, ਪੰਜ ਸੌ ਰੁਪਏ ਰੇਟ ਹੋਵੇਗਾ। ਤੇ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਆਰਡਰ ਬੁੱਕ ਕਰ ਲਿਓ ਜੀ। ਇਹ ਦੂਸਰਾ ਕਲਰ ਆ ਗਿਆ ਜੀ ਇਹਦੇ ਵਿੱਚ, ਬਰੀਕ ਬੂਟੀ ਦੇ ਵਿੱਚ। ਸੇਮ ਪ੍ਰਿੰਟ ਹੈ, ਸੇਮ ਡਿਜ਼ਾਈਨ ਹੈ, ਸੇਮ ਕੱਪੜਾ ਹੈ ਜੀ। ਇਹ ਆ ਗਿਆ ਜੀ ਗ੍ਰੀਨ ਕਲਰ, ਬਹੁਤ ਹੀ ਪਿਆਰਾ ਜਿਹਾ ਸੂਟ ਹੈ ਇਹ ਗ੍ਰੀਨ ਕਲਰ ਦਾ, ਬੂਟੀ ਬਣੀ ਹੋਈ ਹੈ ਵਿੱਚ ਤੇ ਲੈਸ ਡਿਜ਼ਾਈਨ ਕਰਕੇ ਤੁਸੀਂ, ਕਿਉਂਕਿ ਅੱਤ ਦੀ ਗਰਮੀ ਦੇ ਵਿੱਚ ਇਹੀ ਸੂਟ ਆਪਣੇ ਕੰਮ ਆਉਣੇ ਆ ਜੀ। ਇਹ ਆਪਾਂ ਪਹਿਲਾਂ ਸਕਾਈ ਕਲਰ ਦੇ ਵਿੱਚ ਸੂਟ ਰੈਡੀ ਦਿੱਤੇ ਸੀਗੇ ਜੀ, ਤੇ ਇਸ ਵਾਰ ਆ ਗਿਆ ਜੀ ਇਹ ਬੋਟਲ ਗ੍ਰੀਨ ਕਲਰ, ਫਰੋਜੀ ਦੀ ਤਰ੍ਹਾਂ ਇਹ ਗ੍ਰੀਨ ਕਲਰ, ਪਿਸਤਾ ਵੀ ਨਹੀਂ ਕਹਿ ਸਕਦੇ ਤੇ ਗ੍ਰੀਨ ਵੀ ਨਹੀਂ, ਇਹ ਲਾਈਟ ਜਿਹਾ ਆ ਗਿਆ ਕਲਰ, ਬਹੁਤ ਹੀ ਪਿਆਰਾ। ਇਹਦੇ ਵਿੱਚ ਵੀ ਆਪਣੇ ਕੋਲੇ ਦੋ ਕਲਰ ਹੈ ਜੀ। ਸਕਰੀਨਸ਼ਾਟ ਲੈ ਕੇ ਤੁਸੀਂ ਜਲਦੀ ਜਲਦੀ ਆਰਡਰ ਬੁੱਕ ਕਰ ਲਿਓ ਆਪਣਾ। ਬਹੁਤ ਹੀ ਪਿਆਰੇ ਜਿਹੇ ਪ੍ਰਿੰਟ ਹੈ ਇਹ ਸਾਰੇ ਸੂਟਾਂ ਦੇ। ਇਹਦਾ ਦੂਸਰਾ ਕਲਰ ਆ ਗਿਆ ਜੀ ਲਵੈਂਡਰ, ਬਹੁਤ ਹੀ ਪਿਆਰਾ ਕਲਰ ਹੈ ਇਹ, ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੈ ਲਵੈਂਡਰ ਕਲਰ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰਨਾ ਜੀ। ਸਾਰੇ ਇਹ ਮੋਹਰ ਵਾਲੇ ਕੱਪੜੇ ਹੈ ਜੀ, ਕਾਟਨ ਦੀ ਮੋਹਰ ਲੱਗੀ ਹੋਈ ਹੈਗੀ ਇਸ ਸਪੋਰਟ ਦੇ ਉੱਤੇ, ਤੇ ਬਹੁਤ ਹੀ ਪਿਆਰੇ ਸੂਟ ਰੈਡੀ ਹੋਣੇ ਆ ਜੀ ਲੈਸ ਡਿਜ਼ਾਈਨ ਕਰਕੇ, ਵਾਈਟ ਕਲਰ ਦੀ ਲੈਸ ਲਾ ਕੇ। ਤੇ ਹਾਂਜੀ, ਜੇ ਕਿਸੇ ਨੇ ਇਹਨਾਂ ਦੇ ਨਾਲ ਚਿਕਨ ਵਰਕ ਦੀਆਂ ਸਲਵਾਰਾਂ ਲਵਾਉਣੀਆਂ ਤੇ ਚਿਕਨ ਦੀਆਂ ਸਲਵਾਰਾਂ ਵੀ ਆਪਣੇ ਕੋਲੇ ਅਵੇਲੇਬਲ ਹੈ ਜੀ, ਵਾਈਟ ਸਲਵਾਰਾਂ ਲਾਉਣੀਆਂ ਹੋਣ। ਤੇ ਇਹ ਵੀ ਆਪਣਾ ਬਹੁਤ ਟ੍ਰੈਂਡ ਦੇ ਵਿੱਚ ਗਿਆ ਜੀ ਪ੍ਰਿੰਟ ਫਲਾਰ ਵਾਲਾ, ਦੋ ਤਿੰਨ ਵਾਰੀ ਰਿਪੀਟ ਕਰਤਾ ਜੀ ਇਹ ਆਪਾਂ। ਇਸ ਵਾਰ ਵੀ ਆਪਣੇ ਕੋਲੇ ਇੱਕ ਪਿੰਕ ਕਲਰ ਆਇਆ ਜੀ, ਇੱਕ ਲਵੈਂਡਰ ਕਲਰ ਆਇਆ ਹੈਗਾ। ਬਹੁਤ ਹੀ ਸੋਹਣੇ ਫਲਾਰ ਹੈ ਇਹਦੇ, ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲ ਰਿਹਾ ਇਹ ਪ੍ਰਿੰਟ। ਰੇਟ ਪੰਜ ਸੌ ਰੁਪਇਆ, ਸ਼ਿਪਿੰਗ ਫ੍ਰੀ ਹੋਵੇਗੀ ਸਾਰਿਆਂ ਦੀ। ਇਹ ਆ ਗਿਆ ਜੀ ਲਵੈਂਡਰ ਕਲਰ ਦੇ ਫਲਾਰ, ਬਹੁਤ ਹੀ ਸੋਹਣੇ ਖਿੜ ਕੇ ਆਉਂਦੇ ਆ, ਬਹੁਤ ਹੀ ਸੋਹਣੇ ਪਿਆਰੇ ਜਿਹੇ ਸੂਟ ਰੈਡੀ ਹੁੰਦੇ ਆ ਜੀ। ਫਲਾਰ ਬਹੁਤ ਖਿੜ ਕੇ ਆਉਂਦੇ ਆ ਇਹ ਪ੍ਰਿੰਟ।
ਜੋ ਕਿ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਚੱਲ ਰਹੇ ਹੈਗੇ। ਇਹ ਥੋੜਾ ਜਿਹਾ ਬਦਲਵਾਂ ਪ੍ਰਿੰਟ ਆ ਗਿਆ, ਉਹਦੀਆਂ ਪੱਤੀਆਂ ਯੈਲੋ ਹੈ ਜੀ, ਇਹਦੀਆਂ ਗ੍ਰੀਨ ਹੈ। ਕਲਰ ਸੇਮ ਹੀ ਆਏਗਾ। ਇਹ ਥੋੜਾ ਬਲੂ ਦੀ ਸ਼ੇਡ ਆ ਗਈ ਵਿੱਚ ਇਹਦੇ, ਰਾਇਲ ਬਲੂ ਸ਼ੇਡ ਆ ਗਈ, ਥੋੜੀ ਜਿਹੀ ਲਵੈਂਡਰ ਦੀ ਤਰ੍ਹਾਂ ਹੀ ਹੈ ਤੇ ਗ੍ਰੀਨ ਪੱਤੀਆਂ। ਬਹੁਤ ਹੀ ਪਿਆਰਾ ਜਿਹਾ ਸੂਟ ਹੈ ਇਹ ਵੀ। ਤਿੰਨ ਕਲਰ ਆਪਣੇ ਕੋਲੇ ਇਹਦੇ ਵਿੱਚ ਹੈ ਜੀ। ਇਹ ਵਾਲਾ ਵੀ ਕਲਰ ਬਹੁਤ ਹੀ ਜ਼ਿਆਦਾ ਪਿਆਰਾ ਆ ਗਿਆ ਵੱਡੇ ਪ੍ਰਿੰਟ ਦਾ। ਅੱਜ ਕੱਲ੍ਹ ਨਾ ਵੱਡੇ ਪ੍ਰਿੰਟ ਜ਼ਿਆਦਾ ਚੱਲ ਰਹੇ ਹੈਗੇ ਤੇ ਇਸੇ ਕਰਕੇ ਆਪਾਂ ਨੂੰ ਫਿਰ ਇਹੀ ਲੈ ਕੇ ਆਉਣੇ ਪੈਂਦੇ ਜੋ ਟ੍ਰੈਂਡ ਦੇ ਵਿੱਚ ਚੀਜ਼ਾਂ ਚੱਲਦੀਆਂ। ਇਹ ਵੀ ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ, ਅਨੀਅਨ ਸ਼ੇਡ। ਲਾਈਟ ਤੇ ਡਾਰਕ ਦਾ ਕੰਬੀਨੇਸ਼ਨ ਬਹੁਤ ਹੀ ਸੋਹਣਾ ਹੋਇਆ ਇਹਦੇ ਉੱਪਰ ਵੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਆਰਡਰ ਬੁੱਕ ਕਰ ਲਿਓ ਜੀ। ਇਹ ਆ ਗਿਆ ਜੀ ਮਸਟਰਡ ਕਲਰ ਦਾ ਸੂਟ। ਇਹ ਪਹਿਲਾਂ ਵੀ ਆਪਾਂ ਸੂਟ ਦਿੱਤੇ ਹੈਗੇ ਇਹਦੇ ਨਾਲ ਦੇ, ਤੇ ਇੱਕ ਸੂਟ ਆਪਾਂ ਨੂੰ ਫੇਰ ਮਿਲਿਆ ਮੈਚਿੰਗ ਸੂਟ। ਇਹ ਸਲਵਾਰ ਰਹੇਗੀ ਇਹਦੇ ਨਾਲ, ਇਹ ਮੈਚਿੰਗ ਸੂਟ ਹੈ ਜੀ। ਬਹੁਤ ਹੀ ਪਿਆਰਾ ਜਿਹਾ ਲੈਸ ਡਿਜ਼ਾਈਨ ਕਰਕੇ ਤਿਆਰ ਹੁੰਦੇ ਆ ਇਹ ਸੂਟ, ਤੇ ਤੁਸੀਂ ਵਰਕ ਕਰਾਉਣਾ ਤੇ ਇਹਨਾਂ ਦੇ ਉੱਪਰ ਵਰਕ ਵੀ ਕਰਵਾ ਸਕਦੇ ਹੋ। ਬਹੁਤ ਹੀ ਸੋਹਣੇ ਸੂਟ ਰੈਡੀ ਹੁੰਦੇ ਹੈਗੇ। ਜਿਹੜੀਆਂ ਭੈਣਾਂ ਨੇ ਵਰਕ ਕਰਾਉਣਾ, ਉਹ ਵੀ ਸਾਨੂੰ ਡੀਐਮ ਕਰ ਸਕਦੇ ਹੋ ਜੀ। ਤੇ ਇਸ ਵਾਰ ਰੇਟ ਸਿਰਫ ਪੰਜ ਸੌ ਰੁਪਇਆ, ਫ੍ਰੀ ਸ਼ਿਪਿੰਗ ਹੋਵੇਗੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਆਰਡਰ ਬੁੱਕ ਕਰ ਲਿਆ ਕਰੋ। ਇਹ ਆ ਗਿਆ ਜੀ ਮਸਟਰਡ ਕਲਰ, ਬਹੁਤ ਹੀ ਪਿਆਰਾ ਟ੍ਰੈਂਡਿੰਗ ਡਿਜ਼ਾਈਨ ਹੈ ਵੀ, ਪ੍ਰਿੰਟ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਹੈ। ਇਹਦੇ ਵਿੱਚ ਵੀ ਕਲਰ ਬਹੁਤ ਆਉਂਦੇ ਹੈਗੇ ਤੇ ਆਪਣੇ ਕੋਲੇ ਮਸਟਰਡ ਕਲਰ ਆਇਆ ਜੀ। ਜਿਹੜੇ ਕਲਰ ਨਹੀਂ ਆਪਾਂ ਨੂੰ ਘੱਟ ਸੋਹਣੇ ਲੱਗਦੇ, ਉਹ ਆਪਾਂ ਲੈ ਕੇ ਵੀ ਨਹੀਂ ਆਉਂਦੇ। ਇਹ ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਇਹ ਵੀ ਆ ਗਿਆ ਜੀ ਵਾਈਟ ਦੇ ਵਿੱਚ, ਗ੍ਰੀਨ ਫਲਾਵਰ ਬਹੁਤ ਹੀ ਸੋਹਣਾ, ਸਾਰਿਆਂ ਦੇ ਉੱਪਰ ਮੋਹਰ ਲੱਗੀ ਹੋਵੇਗੀ। ਬਹੁਤ ਹੀ ਕੱਪੜਾ ਜ਼ਿਆਦਾ ਸੋਹਣਾ ਹੁੰਦਾ, ਬਹੁਤ ਹੀ ਸੌਫਟ ਹੈ ਤੇ ਇਹ ਵੀ ਨਹੀਂ ਹੈਗਾ ਵੀ ਇਹ ਪੜਾਕੇ ਪੈ ਪੈ ਕੇ ਪਾਟ ਜਾਣੀ। ਕਾਟਨ ਇਦਾਂ ਦੀ ਵੀ ਨਹੀਂ ਹੁੰਦੀ, ਇਹ ਵਧੀਆ ਵਾਲੀ ਕਾਟਨ ਹੁੰਦੀ ਹੈਗੀ। ਬਹੁਤ ਹੀ ਸੋਹਣਾ ਸੀਜ਼ਨ ਦੇ ਵਿੱਚ ਹੰਢਦਾ ਇਹ ਸੂਟ, ਤੇ ਜਿਹੜੀ ਹੁਣ ਗਰਮੀ ਪੈ ਰਹੀ ਹੈ, ਇਹਦੇ ਵਿੱਚ ਆਪਣੇ ਇਹੀ ਸੂਟ ਸੂਟ ਕਰਨੇ ਆ ਜੀ। ਇਹ ਆ ਗਿਆ ਜੀ ਆਪਣੇ ਕੋਲੇ ਵਾਈਟ ਕਲਰ ਦਾ ਇੱਕ ਹੋਰ ਸੂਟ। ਇਹ ਮੈਚਿੰਗ ਸੂਟ ਰਹੇਗਾ। ਪਹਿਲਾਂ ਵੀ ਆਪਾਂ ਇਹ ਸੂਟ ਸੇਲ ਕੀਤੇ ਆ ਜੀ। ਇਹਦੇ ਨਾਲ ਇਹ ਆ ਗਿਆ ਜੀ ਪਲਾਜ਼ੋ। ਬਣਾਓ ਤੁਸੀਂ ਪੈਂਟ ਪਲਾਜ਼ੋ ਵੀ ਰੈਡੀ ਕਰ ਸਕਦੇ ਹੋ ਤੇ ਸਲਵਾਰ ਵੀ ਰੈਡੀ ਕਰ ਸਕਦੇ ਹੋ। ਇਹ ਬਾਰਡਰ ਆਏਗਾ ਸਲਵਾਰ ਦੇ ਉੱਪਰ। ਬਹੁਤ ਹੀ ਸੋਹਣਾ ਸੂਟ ਰੈਡੀ ਹੁੰਦਾ ਹੈਗਾ। ਇਹ ਇੱਕ ਸੂਟ ਆਪਣੇ ਕੋਲੇ ਅਵੇਲੇਬਲ ਹੈ ਜੀ, ਮੈਚਿੰਗ ਸੂਟ ਰਹੇਗਾ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣੇ ਆਰਡਰ ਬੁੱਕ ਕਰ ਲਿਆ ਕਰੋ, ਤੇ ਫਿਰ ਕਈ ਭੈਣਾਂ ਆਪਾਂ ਨੂੰ ਕਈ ਦਿਨਾਂ ਬਾਅਦ ਮੈਸੇਜ ਕਰਦੀਆਂ ਕਿ ਉਦੋਂ ਨੂੰ ਸੂਟ ਸੇਲ ਹੋ ਜਾਂਦੇ ਹੈਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਨਾ, ਵੱਧ ਤੋਂ ਵੱਧ ਕਮੈਂਟ ਕਰਿਆ ਕਰੋ। ਸਾਰੀਆਂ ਭੈਣਾਂ ਆਪਣੀ ਭੈਣ ਨੂੰ ਸਪੋਰਟ ਕਰਿਆ ਕਰੋ। ਤੇ ਥੋੜਾ ਭੈਣਾਂ ਦੇ ਆਪਾਂ ਨੂੰ ਮੈਸੇਜ ਵੀ ਆਉਂਦੇ ਸੀ, ਵੀਡੀਓ ਨਹੀਂ ਪਾਈ, ਆਪਣੀ ਸਿਹਤ ਦੀ ਪ੍ਰੋਬਲਮ ਚੱਲਦੀ ਸੀਗੀ ਜੀ, ਥੋੜੇ ਵੀਕ ਚੱਲ ਰਹੇ ਸੀਗੇ, ਤਾਂ ਕਰਕੇ ਨਹੀਂ ਆਪਾਂ ਵੀਡੀਓ ਪਾਈ। ਤੇ ਬਹੁਤ ਦਿਨ ਹੋ ਗਏ ਵੀਡੀਓ ਪਾਈ ਨੂੰ, ਤੇ ਹੁਣ ਦੱਬ ਕੇ ਸ਼ੇਅਰ ਕਰਨੀ ਹੈ ਤੁਸੀਂ ਵੀਡੀਓ, ਇਹ ਤੁਹਾਡਾ ਕੰਮ ਹੈ ਜੀ। ਅਸੀਂ ਵੀਡੀਓ ਬਣਾਉਣੀ ਸੀ, ਬਣਾਤੀ, ਤੇ ਅੱਗੇ ਸ਼ੇਅਰ ਕਰਨੀ ਤੁਹਾਡਾ ਕੰਮ ਹੈ। ਤੇ ਸੂਟ ਤੁਸੀਂ ਫਟਾਫਟ ਆਰਡਰ ਆਪਣੇ ਬੁੱਕ ਕਰਨੇ ਆ ਜੀ। Thank you.